22 ਦੇ ਵਿੱਚ ਜਦੋਂ ਅਸੀਂ ਇੱਕ ਝੁੰਡਾ ਕਮੇਟੀ ਬਣਾਈ ਸੀ ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ ਉਹਦੇ ਵਿੱਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਹਕਾਦਰ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੀ ਆ ਅਸੀਂ بار بار ਕਿਹਾ بار بار ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਪਰ ਜੋ ਅਸੀਂ ਤੇ ਆਪਣੀ ਭੋਲ ਬਖਸ਼ਾ ਲਈਏ ਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਡੁੱਗਦੇ ਚ ਫਸੀ ਹੋਈ ਹੈ ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਤੇ ਵੱਡਾ ਪਹੁੰਚ ਲੈ ਕੇ ਚੱਲ ਰਹੇ ਹਾਂ ਕਿਉਂਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਔਰ ਪੰਥ ਦੀ ਇੱਕ ਅਦਾਈ ਨਿੱਤਕ ਪਾਰਟੀ ਹੈ ਲੇਕਿਨ ਧਾਰਮਿਕ ਤੌਰ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੁੱਚੀਆਂ ਕਦਰਾਂ-ਕੀਮਤਾਂ ਫੜਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਜਿਹੜਾ ਇਸ ਦਾ ਉਦੇਸ਼ ਹੈ ਪੰਥ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ ਕੁਝ ਕਾਰਨਾ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਹਨ कुछ साढ़े को भुला हुई और कौम ने उन्होंने बहुत मन लाया। लाया तो निराश हो गए तो नाराज हो गए और तो दूरी बना लो सा मन बोझ है अस बड़ी बारी कह कह के सारे कि कौम चाहती है कि श्री अकाल तख्त साहब से जाके माफ़ी मंगी क्योंकि बई दूंधा कमेटी बनाई सी, सी रिपोर्ट सारे पाल के लोगों की सीते साफ लिखा गया कि श्री अकाल तख्त साहब से जाके सारी लीडरशिप माफ़ी मंगी है ਅਸੀਂ ਬਾਰ-ਬਾਰ ਕਿਹਾ ਬਾਰ-ਬਾਰ ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤੱਕ ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਰੇ ਕੋ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਸੀ ਦੱਸ ਤਿਆਂ ਕਿ ਉਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉਹ ਉੱਤਰ ਜਾਵੇ ਦੇਖੋ ਇਹ ਬਾਰ ਬਾਰ ਨਾ ਕਹਿਆ ਕਰੋ ਕਿ دیر ਹੋ ਗਈ ਅਸੀਂ ਵੀ ਸਮਝਦੇ ਹਾਂ دیر ਹੋਈ ਲੇਕਿਨ ਸਾਨੂੰ ਡਿਸਪਲਿਨ ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁਝ ਸੁਧਾਰ ਕਰਨ ਦੀ ਅਸੀਂ ਬਾਰ ਬਾਰ ਕਹਿੰਦੇ ਰਹੇ ਹਾਂ ਲੇਕਿਨ ਜੋ ਨਹੀਂ ਮੰਨੇ ਹਾਰ ਕੇ ਫਿਰ ਅਸੀਂ ਆਏ ਹਾਂ ਕਮ ਸੋ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ ਗੁਰੂ ਬਖਸ਼ਿਸ਼ ਕਰੇਗਾ ਕਿ ਸਾਡਾ ਜਿਹੜਾ ਬੋਝ ਉਤਰੇਗਾ ਉਹਨਾਂ ਦੇ ਅੰਦਰ ਸਭ ਕੋ ਅਪੋਲ ਗੁਰੂ ਕਰਤਾ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਇੱਕ ਤੜਾ ਤੁਹਾਨੂੰ ਹੁਣੇ ਆ ਚਲੀ ਜੀ ਚਿੱਠੀ ਇੱਕ ਤੜਾ ਆ ਚੁੱਕਾ ਦੂਜਾ ਤੜਾ ਜਿਹੜਾ ਮੇਨ ਜਿਹੜਾ ਤੜਾ ਬਾਤ ਸਾਡਾ ਕੋਈ ਸਾਡਾ ਕੋਈ ਚੱਕਰ ਨਹੀਂ ਉਹ ਵੀ ਨਾਲ ਸ਼ਾਮਲ ਹੋਣਾ ਸਾਡਾ ਕੋਈ ਨਾਲ ਸ਼ਾਮਲ ਹੋਣਾ ਜਿਹੜੇ ਨਹੀਂ ਆਏ और श्रोमणी अकाली दल के सारे लीडर सारे एर, आवाज श्रोमणी अकाली दल की करते हैं श्रोमणी अकाली दल के हैं और लहर चला जा रहे हैं ते लोगों की आवाज़ बन के अं अपन जी गलतियां भुला